ਤੁਹਾਡਾ ਗੱਟ ਤੰਦਰੁਸਤ ਏ, ਤੁਹਾਨੂੰ ਕਦੀ ਮੋਟਾਪਾ ਨਹੀਂ ਆ ਸਕਦਾ, ਤੁਹਾਨੂੰ ਕਦੀ ਐਸਿਡ ਨਹੀਂ ਬਣ ਸਕਦਾ, ਤੁਹਾਨੂੰ ਕਦੇ ਅਫਾਰਾ ਨਹੀਂ ਹੋ ਸਕਦਾ, ਤੁਹਾਨੂੰ ਕਦੀ ਕਨਸਟੀਪੇਸ਼ਨ ਯਾਨੀ ਕਬਜ਼ ਨਹੀਂ ਹੋ ਸਕਦੀ।
ਠੀਕ ਹੈ।
ਸੋ ਜੇ ਤੁਹਾਡਾ ਗੱਟ ਠੀਕ ਹੈ ਤੇ ਤੁਹਾਡੀ ਓਵਰਆਲ ਹੈਲਥ, ਤੁਹਾਡਾ ਐਨਰਜੀ ਲੈਵਲ, ਤੁਹਾਡਾ ਬ੍ਰੇਨ, ਐਵਰੀਥਿੰਗ, ਤੁਹਾਨੂੰ ਡਾਕਟਰ ਦੇ ਕੋਲ ਜਾਣ ਦੀ, ਵੈਦ ਦੇ ਕੋਲ ਜਾਣ ਦੀ, ਗੇੜਾ ਮਾਰਨ ਦੀ ਲੋੜ ਨਹੀਂ ਪੈਣੀ, ਜੇ ਤੁਹਾਡਾ ਇੱਕ ਵਾਰੀ ਗੱਟ ਤੰਦਰੁਸਤ ਹੋ ਗਿਆ। ਅੱਜ ਅਸੀਂ ਇਸ ਵੀਡੀਓ ਬਣਾਉਣ ਦਾ ਪਰਪਸ, ਮੋਟਿਵ ਇਹ ਵੇ ਕਿ ਅਸੀਂ ਅੱਜ ਗੱਲ ਕਰਨ ਲੱਗੇ ਹਾਂ ਬਲੋਟਿੰਗ ਦੇ ਬਾਰੇ।
ਠੀਕ ਹੈ।
ਖਾਂਦਿਆਂ ਸਾਰ ਹੀ ਢਿੱਡ ਇਦਾਂ ਤੋਲੇ ਵੱਲ ਗੋਲ ਹੋ ਜਾਂਦਾ। ਉਹਦੇ ਤੋਂ ਬਾਅਦ ਬੰਦਾ ਇੱਕਦਮ ਇੱਕਦਮ, ਹਾਂ, ਜਿੱਦਾਂ ਪੱਥਰ ਦਾ ਹੁੰਦਾ, ਸੀਮੈਂਟ ਦਾ ਬਣਾਇਆ ਹੁੰਦਾ।
ਆਕੜ ਜਾਂਦਾ ਜੀ, ਆਕੜ ਜਾਂਦਾ, ਆਕੜ ਬਿਲਕੁਲ ਬਿਲਕੁਲ।
ਤੇ ਦੇਖੋ, ਉਹਦੇ ਤੋਂ ਬਾਅਦ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਬੰਦਾ ਲਥਾਰਜਿਕ ਜਿਹਾ ਹੋ ਜਾਂਦਾ, ਢਿੱਲਾ।
ਪੇਟ ਕਿ ਨਹੀਂ ਦੇਖੀ ਜਾਂਦਾ ਜੀ।
ਢਿੱਲਾ ਜਿਹਾ ਹੋ ਕੇ ਬਹਿ ਜਾਂਦਾ ਬੰਦਾ, ਕੋਈ ਵੀ ਕੰਮ ਸੋਚਣ ਦੀ ਕਾਬਲੀਅਤ ਖੋ ਬੈਠਦਾ, ਕੁਝ ਖਾਣ ਦੀ ਕਾਬਲੀਅਤ ਖੋ ਬੈਠਦਾ, ਕੁਝ ਕੰਮ ਕਰਨ ਦੀ ਕਾਬਲੀਅਤ ਖੋ ਬੈਠਦਾ, ਮਤਲਬ ਐਨਰਜੀ ਲੈਵਲ ਇੰਨਾ ਜ਼ਿਆਦਾ ਲੋ ਹੋ ਜਾਂਦਾ। ਉੱਤੋਂ ਲੋਕੀ ਸਭ ਤੋਂ ਵੱਡੀ ਜਿਹੜੀ ਗਲਤੀ ਕਰਦੇ ਨੇ, ਉਹ ਇਹ ਕਰਦੇ ਨੇ, ਜਦੋਂ ਅਸੀਂ ਰੋਟੀ ਖਾਂਦੇ ਹਾਂ, ਉਹਦੇ ਤੋਂ ਤੁਰੰਤ ਬਾਅਦ ਚਾਹ ਪੀਣ ਦੀ ਕੋਸ਼ਿਸ਼ ਕਰਦੇ ਨੇ ਵੀ ਮੈਂ ਚਾਹ ਪੀ ਲੈਂਦਾ ਤੇ ਮੇਰੀ ਬਲੋਟਿੰਗ ਠੀਕ ਹੋ ਜਾਏਗੀ।